ਆਪਣੇ ਹੁਣ ਬਾਈ ਬਾਈ ਇਲੈਕਸ਼ਨ ਆ ਰਿਹਾ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਾਈ ਜੀ, ਬਾਈ ਇਲੈਕਸ਼ਨ ਦਾ ਤਾਂ ਇਹ ਵੇਰਵਾ ਹੈ ਵੀ ਜੋ ਵੀ ਸਾਡੇ ਕੋਈ ਕੰਮ ਕਰਦਾ ਰਿਹਾ ਜਾਂ ਕੰਮ ਕਰੂਗਾ। ਅਸੀਂ ਖੇਤੀਬਾੜੀ ਨਾਲ ਸੰਬੰਧਿਤ ਇੱਥੇ ਜਿੰਨਾ ਵੀ ਇਸ ਹਲਕੇ ਦੇ ਵਿੱਚ ਜ਼ਿਆਦਾ ਖੇਤੀਬਾੜੀ ਨਾਲ ਸੰਬੰਧਿਤ ਲੋਕ ਹੈ, ਸਾਨੂੰ ਪਾਣੀ ਦਾ, ਲਾਈਟ ਦਾ ਮਸਲਾ ਹੈ। ਸਾਡੇ ਜੋ ਵੀ ਖੇਤੀ ਦੇ ਪ੍ਰਤੀ ਹੈਗੇ ਕੰਮ, ਉਹ ਜਿਹੜਾ ਕੰਮ ਕਰੂਗਾ ਅਤੇ ਇੱਦੋਂ ਪਹਿਲਾਂ ਜੋ ਕਰਦਾ ਆਇਆ ਸਰਦਾਰ ਡਿੰਪੀ ਢਿੱਲੋਂ, ਉਸੇ ਪਰਿਵਾਰ ਨਾਲ ਹੀ ਅਸੀਂ ਜੁੜੇ ਹਾਂ, ਉਸੇ ਨਾਲ ਹਲਕਾ ਜੁੜਿਆ ਤਕਰੀਬਨ। ਅਸੀਂ ਪਾਣੀ ਬਿਨਾਂ ਬੜੇ ਔਖੇ ਹੈ। ਜਦੋਂ ਦੀ ਸਰਕਾਰ ਗਈ ਹੈ ਜਾਂ ਸਾਡੇ ਹੱਥੋਂ ਇਹ ਇਲਾਕੇ ਦੀ ਕੋਈ ਵਾਗਡੋਰ ਹੋਰ ਲੋਕਾਂ ਦੇ ਹੱਥ 'ਚ ਆਈ ਹੈ, ਅਤੇ ਇਸੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਕੋਈ ਪਾਵਰ ਆਵੇ ਤਾਂ ਬਾਈ ਜੀ ਡਿੰਪੀ ਨੂੰ ਆਵੇ ਅਤੇ ਸਾਡੀ ਜਿਹੜੀ ਡੁੱਬਦਿਆਂ ਦੀ ਬਾਂਹ ਫੜੀ ਜਾਵੇ, ਜੋ ਕਿ ਸਾਡੇ ਅਸੀਂ ਸਾਡੇ ਪਿੰਡ ਅਖੀਰ 'ਤੇ ਹਨ ਕਿ ਸੂਆ ਕੁਛ ਸਾਡਾ ਪੱਕਾ ਬਣ ਗਿਆ, ਉਹ ਵੀ ਇਹਨਾਂ ਦੇ ਸਮੇਂ ਦੇ ਵਿੱਚ ਹੀ ਬਣਿਆ, ਅਤੇ ਰਹਿੰਦਾ ਸੂਆ ਜਿਹੜਾ ਹੈਗਾ ਉਹ ਜਦੋਂ ਵੀ ਅਸੀਂ ਟੈਲਾਂ ਕੋਈ ਫੁੱਲ ਕਰਾਉਣੇ ਆ ਕਿਸੇ ਦਾ ਮਿੰਨਤ ਤਰਲਾ ਕਰਕੇ, ਉਹ ਕਦੇ ਕੱਸੀ ਟੁੱਟ ਗਈ, ਕਦੇ ਸੂਆ ਟੁੱਟ ਟੁੱਟ ਗਿਆ, ਅਤੇ ਅਸੀਂ ਬਹੁਤ ਇਸ ਗੱਲ ਤੋਂ ਔਖੇ ਹਾਂ।
ਜਿਵੇਂ ਤੁਸੀਂ ਕਿਹਾ ਵੀ ਡਿੰਪੀ ਢਿੱਲੋਂ ਦੀ ਸਪੋਰਟ ਕਰਨੀ ਹੈ ਤੁਹਾਨੂੰ ਕਿਹੜੀ ਗੱਲ ਖਾਸ ਲੱਗਦੀ ਹੈ ਡਿੰਪੀ ਢਿੱਲੋਂ ਦੀ?
ਜੀ। ਖਾਸ ਬਾਈ ਜੀ, ਸਾਥੋਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ 'ਤੇ ਬੈਠੇ ਹੈ।
ਹੂੰ।
ਕੋਈ ਵੀ ਸਾਨੂੰ ਕੋਈ ਦੁੱਖ ਤਕਲੀਫ ਹੈ, ਅਸੀਂ ਭੱਜ ਕੇ ਜਾਂਦੇ ਹਾਂ। ਸਾਰੇ ਪਰਿਵਾਰ ਦੇ ਮੈਂਬਰ 'ਚ ਸਾਨੂੰ ਇੱਕ ਦੋ ਮੈਂਬਰ ਤਾਂ ਘਰੇ ਮਿਲਦੇ ਹੀ ਮਿਲਦੇ ਹੈ, ਨਹੀਂ ਮਿਲਦੇ ਤਾਂ ਅਸੀਂ ਸਿੱਧੇ ਉਹਨਾਂ ਦੇ ਚੌਂਤਰੇ ਦੇ ਮਾਤਾ ਜੀ ਕੋਲੇ ਵੀ ਜਾ ਵੜਦੇ ਹਾਂ। ਉਹ ਵੀ ਕਿਸੇ ਨੂੰ ਪੁੱਛ ਪੁਛਾ ਕੇ ਸਾਡਾ ਕੋਈ ਕੰਮ ਧੰਦਾ ਕੋਈ ਸਿਰੇ ਲਾਉਂਦੇ ਹੈ।
ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਜਿਵੇਂ ਦੋ ਵਾਰੀ ਹੋ ਗਿਆ, ਲੋਕਾਂ ਨੇ ਸਾਥ ਨਹੀਂ ਚੰਗੀ ਤਰ੍ਹਾਂ ਦਿੱਤਾ, ਕੰਮ ਹੁੰਦੇ ਆ ਫਿਰ ਤੁਹਾਡੇ?
ਹਾਂਜੀ,
ਡਿੰਪੀ ਢਿੱਲੋਂ ਕਰਦਾ ਕੰਮ?
ਉਹ ਬਾਈ ਉਹ ਬਾਈ ਜੀ ਕੰਮ ਤਾਂ ਸਾਡੇ ਤਾਂ ਹੋਣਗੇ, ਅਸਲ ਸਾਡੇ ਆਪ ਦੇ ਹੀ ਮੁਕੱਦਰਾਂ ਦੇ ਵਿੱਚ ਕੋਈ ਫਰਕ ਹੈ।
ਹੂੰ।
ਬਾਈ ਜੀ ਜਿਹੜੇ ਹਿਸਾਬ ਨਾਲ ਕੰਮ ਕਰਦਾ, ਅਸੀਂ ਕਿਉਂ ਉਹ ਲੋਕ ਅਨਪੜ੍ਹਤਾ ਦੀ ਭੇਟ ਚੜ੍ਹਾਈ ਜਾਂਦੇ ਹਾਂ। ਸਾਡਾ ਹਲਕਾ ਬਿਲਕੁਲ ਹੀ ਡਿੰਪੀ ਸਾਂਭ ਸਕਦਾ ਅਤੇ ਇਹੀ ਸਾਂਭੂਗਾ ਆਉਣ ਵਾਲੇ ਸਮੇਂ ਦੇ ਵਿੱਚ। ਅਤੇ ਸਾਨੂੰ ਤਾਂ ਵੱਧ ਤੋਂ ਵੱਧ ਇਹਦੀ ਸਾਰੇ ਭਰਾਵਾਂ ਨੂੰ ਅਪੀਲ ਹੈ ਕਿ ਬਾਈ ਜੀ ਨੂੰ ਹੀ ਇੱਕ ਵਾਰੀ ਮੌਕਾ ਜ਼ਰੂਰ ਦਿੱਤਾ ਜਾਵੇ।
ਤੁਹਾਨੂੰ ਕੀ ਲੱਗਦਾ ਵੀ ਜੇ ਡਿੰਪੀ ਢਿੱਲੋਂ ਜਿੱਤਦਾ ਹੈ ਤਾਂ ਕੰਮ ਹੋਰ ਵਧੀਆ ਹੋਣਗੇ?
ਬਿਲਕੁਲ, ਇੱਦੋਂ ਦਿਨ ਰਾਤ ਦੁੱਗਣੀ ਚੌ ਚੌਗਣੀ ਚ ਤਰੱਕੀ ਹੋਊਗੀ ਬਾਈ ਜੀ।
ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਤੁਸੀਂ, ਕੀ ਅਪੀਲ ਕਰੋਗੇ?
ਲੋਕਾਂ ਨੂੰ ਇੱਕ ਅਪੀਲ ਹੈ ਵੀ ਇੱਕ ਵਾਰੀ ਜ਼ਰੂਰ ਮੌਕਾ ਬਾਈ ਜੀ ਨੂੰ ਦਿਓ। ਠੀਕ ਹੈ, ਸਾਨੂੰ ਤਾਂ ਬਿਨਾਂ ਐਮ ਐਲ ਏ ਤੋਂ ਵੀ ਵਾਧੂ ਵੱਧ ਕੰਮ ਮਿਲੀ ਜਾਂਦੇ, ਅਤੇ ਜੇ ਐਮ ਐਲ ਏ ਦੀ ਜਾਂ ਕੋਈ ਉਹਨੂੰ ਪਾਵਰ ਦੀ ਕੋਈ ਕੁਰਸੀ 'ਤੇ ਬਹਿੰਦੇ ਆ ਉਹ, ਤਾਂ ਹੋ ਸਕਦਾ ਵੀ ਇੱਦੋਂ ਚੌਗਣੇ ਵੀ ਕੰਮ ਹੋ ਸਕਦੇ ਆ ਸਾਡੇ।
ਪੂਰੀ ਗਰਮੀ ਆਊਗੀ।
ਕਿਵੇਂ?
ਹੋਰ।
ਹੈ?
ਐਤਕੀ ਡਿੰਪੀ ਢਿੱਲੋਂ ਜਿੱਤਣਾ ਹੈ।
ਅੱਛਾ।
ਹੋਰ।
ਕਰੂ ਕੰਮ ਕਰ ਫਿਰ ਲੱਗਦਾ?
ਹਾਂ ਹਾਂ, ਪੂਰਾ ਕੰਮ ਹੀ ਉਹਨਾਂ ਨੇ ਕਰਾਉਣੇ ਐਤਕੀ ਸਾਡੇ।
ਹਵਾ ਤਾਂ ਬਾਈ ਦੀ ਲੱਗਦੀ ਆ, ਕਿਉਂਕਿ ਪਿਛਲੀ ਵਾਰੀ ਮੌਕਾ ਮਿਲਿਆ ਤਾਂ ਸੀ ਬਾਈ ਨੂੰ, ਪਰ ਸਾਥ ਨਹੀਂ ਦਿੱਤਾ। ਐਤਕੀ ਸਾਨੂੰ ਚਾਹੀਦਾ ਵੀ ਬਾਈ ਨੂੰ ਮੌਕਾ ਦੇਣਾ ਚਾਹੀਦਾ।
ਕਿਹੜਾ ਬਾਈ?
ਹਰਦੀਪ ਸਿੰਘ ਡਿੰਪੀ ਢਿੱਲੋਂ।
ਹਲਕੇ 'ਚ ਫਿਰਦੇ ਹੀ ਰਹਿੰਦੇ ਆ ਜੀ, ਬਾਈ ਜੀ ਵੀ ਫਿਰਦੇ ਰਹਿੰਦੇ ਆ, ਵੱਡੇ ਡਿੰਪੀ ਢਿੱਲੋਂ ਜੀ। ਕੰਮ ਧੰਦਾ ਕੀਤਾ ਅਕਾਲੀ ਦਲ ਸਰਕਾਰ ਨੇ, ਜਿੰਨਾ ਵਿਕਾਸ ਹੋਇਆ ਆਪਣੇ ਅਕਾਲੀ ਦਲ ਸਰਕਾਰ ਨੇ ਕੀਤਾ ਜੀ।
ਇਲੈਕਸ਼ਨ ਆ ਰਿਹਾ ਬਾਈ, ਕੀ ਮਾਹੌਲ ਆ ਇਲੈਕਸ਼ਨ ਦਾ?
ਇਲੈਕਸ਼ਨ ਦਾ ਤਾਂ ਜੀ ਡਿੰਪੀ ਢਿੱਲੋਂ ਬਣੂਗਾ ਜੀ ਐਤਕੀ।
ਅੱਛਾ, ਕਿਵੇਂ?
ਪਹਿਲਾਂ ਦੋ ਤਿੰਨ ਵਾਰੀ ਵਿਚਾਰਿਆਂ ਨੂੰ ਮੌਕਾ ਹੀ ਨਹੀਂ ਦਿੱਤਾ, ਐਤਕੀ ਮੌਕਾ ਜ਼ਰੂਰ ਦੇਵਾਂਗੇ।
ਪਹਿਲਾਂ ਕੰਮ ਕੁਮ ਵੀ ਕੀਤੇ ਕੋਈ ਡਿੰਪੀ ਢਿੱਲੋਂ ਨੇ?
ਹਾਂ, ਕੰਮ ਬਥੇਰੇ ਕੀਤੇ ਜੀ।
ਹਾਂ ਹਾਂ, ਜ਼ਰੂਰ ਕਰੂਗਾ।
ਮੈਂ ਜੀ ਕਹਿੰਦਾ ਜੀ, ਜਿਹੜੇ ਸਰੋਤੇ ਖੜੇ ਆ, ਪ- ਪਹਿਲਾਂ ਹੋਏ ਆ, ਡਿੰਪੀ ਢਿੱਲੋਂ ਨੂੰ ਇੱਕ ਵਾਰੀ ਮੌਕਾ ਦਿਓ ਜੀ ਜ਼ਰੂਰ, ਉਹਦਾ ਸਾਥ ਦੇ, ਸਾਰੀ ਮੰਡੀ ਸਾਥ ਦਿੰਦੇ ਆ। ਇਹੀ ਚਾਹਣਾ ਮੈਂ ਤਾਂ।
ਇਸ ਵਾਰ ਡਿੰਪੀ ਬਾਈ ਹਰਦੀਪ ਸਿੰਘ ਢਿੱਲੋਂ ਦੀ ਵਾਰੀ।